ਜਾਮ ਦੀਆਂ ਇਹ ਲੰਮੀਆਂ ਕਤਾਰਾਂ ਲੱਗੀਆਂ ਨੇ ਸ਼ਹਿਰ ਪਟਿਆਲਾ ਦੇ ਵਿੱਚ, ਜਿਸ ਦੀ ਵਜ੍ਹਾ ਏ ਸੋਲਾਂ ਸਾਲਾ ਕੌਮੀ ਕ੍ਰਿਕਟ ਖਿਡਾਰੀ ਅਭਿਸ਼ੇਕ ਵੈਦ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਹੋਈ ਮੌਤ। ਉੱਨੀ ਅਗਸਤ ਤੋਂ ਲਾਪਤਾ ਹੋਏ ਅਭਿਸ਼ੇਕ ਦੀ ਲਾਸ਼ ਭਾਖੜਾ ਨਹਿਰ ਦੇ ਵਿੱਚੋਂ ਬਰਾਮਦ ਕੀਤੀ ਗਈ। ਪੀੜਤ ਪਰਿਵਾਰ ਨੇ ਇਸ ਮਾਮਲੇ ਦੇ ਵਿੱਚ ਪੁਲਿਸ ਤੇ ਢਿੱਲੀ ਕਾਰਗੁਜ਼ਾਰੀ ਦੇ ਇਲਜ਼ਾਮ ਲਾਉਂਦਿਆਂ ਬੱਸ ਸਟੈਂਡ ਚੌਂਕ ਤੇ ਜਾਮ ਲਾ ਦਿੱਤਾ, ਜਿਸ ਕਾਰਨ ਕਰੀਬ ਦੋ ਘੰਟੇ ਤੱਕ ਆਵਾਜਾਈ ਪ੍ਰਭਾਵਿਤ ਰਹੀ। ਮ੍ਰਿਤਕ ਦੇ ਪਰਿਵਾਰ ਨੇ ਉਸ ਦੇ ਦੋਸਤਾਂ ਤੇ ਹੀ ਕਤਲ ਦੇ ਇਲਜ਼ਾਮ ਲਾਏ ਨੇ। ਉਹਨਾਂ ਦਾ ਕਹਿਣਾ ਹੈ ਕਿ ਮੁਲਜ਼ਮਾਂ ਦੇ ਵਿੱਚੋਂ ਇੱਕ ਨੇ ਇਹਨਾਂ ਦੇ ਸਾਹਮਣੇ ਆਪਣਾ ਜੁਰਮ ਕਬੂਲ ਕਰ ਲਿਆ ਸੀ, ਪਰ ਮੁਲਜ਼ਮਾਂ ਦੇ ਰਸੂਖਦਾਰ ਪਰਿਵਾਰਾਂ ਦੇ ਵਿੱਚੋਂ ਹੋਣ ਕਾਰਨ ਪੁਲਿਸ ਇਸ ਮਾਮਲੇ ਨੂੰ ਦਬਾ ਰਹੀ ਹੈ। ਪੀੜਤ ਪਰਿਵਾਰ ਨੇ ਪੁਲਿਸ ਦੇ ਉੱਤੇ ਜਬਰਨ ਸਮਝੌਤਾ ਕਰਵਾਉਣ ਦੀ ਕੋਸ਼ਿਸ਼ ਦੇ ਵੀ ਇਲਜ਼ਾਮ ਲਾਏ ਨੇ।
ਅਸੀਂ ਸਵੇਰੇ ਜਦ ਕਾਲੀ ਦੇਵੀ ਮੰਦਿਰ ਮੱਥਾ ਟੇਕਣ ਜਾਂਦੇ ਆ ਤੇ ਰਸਤੇ 'ਚ ਸਕੂਲ ਦੇ ਮੁੰਡੇ ਨੂੰ ਪੁੱਛਦੇ ਆ ਤਾਂ ਮੁੰਡਾ ਵੀ ਜੇ ਭਾਈ ਤੁਸੀਂ ਤੁਹਾਡੇ ਹੱਥੋਂ ਮਰ ਗਿਆ ਮੁੰਡਾ ਤੇ ਅਸੀਂ ਚੱਕ ਕੇ ਫੂਕ ਦਾਂਗੇ, ਤੁਸੀਂ ਸਾਨੂੰ ਦੱਸ ਤਾਂ ਦਿਓ ਕਿੱਥੇ ਆ। ਤੇ ਮੁੰਡਾ ਰੋਣ ਲੱਗ ਜਾਂਦਾ ਆ। ਐਨੇ ਮੈਂ ਐਸਐਚਓ ਸਾਹਿਬ ਪਨੀਤ ਦੀ ਪਨੀਤ ਜੀ ਦਾ ਮੇਰੇ ਲਵੇ ਫੋਨ ਆਂਦਾ ਵੀ ਕੁਝ ਪਤਾ ਚੱਲਿਆ। ਮੈਂ ਕਿਹਾ ਜੀ ਮੁੰਡਾ ਰੋਣ ਲੱਗ ਗਿਆ ਸੀ। ਉਹ ਕਹਿੰਦੇ ਫਿਰ ਉਹੀ ਦੋਸ਼ੀ ਆ ਵੀ ਇਸ ਤਰ੍ਹਾਂ ਕਰਕੇ ਉਸ ਤੋਂ ਅੱਜ ਉਹ ਲੈਂਦੇ ਆ ਵੀਰ ਇੱਕ ਤਰ੍ਹਾਂ ਸਕੂਲ 'ਚ। ਫਿਰ ਇੱਕ ਇੱਕ ਮਿੰਟ, ਵੀਰ ਹਕੀਕਤ ਰਾਏ ਦੇ ਸਕੂਲ ਵਿੱਚ ਅਸੀਂ ਜਾਂਦੇ ਆ, ਉਹਨਾਂ ਦੀ ਮਤਲਬ ਕਿ ਪਹਿਚਾਣ ਕਰਵਾਉਂਦੇ ਆ ਮੁੰਡੇ ਤੋਂ ਜਿਹਨੇ ਦੇਖਿਆ ਸੀ। ਉਹ ਮੁੰਡਾ ਮੰਨ ਜਾਂਦਾ, ਕਹਿੰਦਾ ਵੀ ਹਾਂਜੀ, ਕਹਿੰਦਾ ਵੀ ਸਾਡੇ ਨਾਲ ਸੀ ਕੱਲ੍ਹ ਵੀ। ਜਿੱਥੇ ਰਾਤ ਨੂੰ ਕਹਿੰਦੇ ਆ ਤਾਂ ਪਤਾ ਨਹੀਂ, ਸਵੇਰੇ ਪੁੱਛਦੇ ਆ ਪਤਾ ਨਹੀਂ, ਤੇ ਜਦ ਕੋਈ ਉਸ ਨੂੰ ਪਹਿਚਾਣ ਲੈਂਦਾ ਬੰਦਾ ਵੀ ਮੈਂ ਦੇਖਿਆ ਤੇ ਉਹ ਕਹਿੰਦਾ ਵੀ ਹਾਂਜੀ ਮੈਂ ਸਾਡੇ ਨਾਲ ਸੀ। ਦੋ ਮੁੰਡਿਆਂ ਨੂੰ ਜਦੋਂ ਹੋਰ ਬੁਲਾ ਕੇ ਲਿਆਉਂਦੇ ਆ ਤੇ ਉਹ ਉਹਨਾਂ ਨੂੰ ਧਮਕਾ ਦਿੰਦਾ ਵੀ ਦੱਸਣਾ ਨਹੀਂ। ਤੇ ਉਸ ਤੋਂ ਬਾਅਦ ਜਦੋਂ ਪ੍ਰਿੰਸੀਪਲ ਕਹਿੰਦੀ ਆ ਵੀ ਇਹ ਸਾਡੇ ਸਾਹਮਣੇ ਮੰਨ ਚੁੱਕਿਆ ਆ ਵੀ ਹਾਂ ਵੀ ਸਾਡੇ ਨਾਲ ਸੀ, ਤੁਸੀਂ ਹੁਣ ਆਪਣੀ ਪੁਲਿਸ ਕਾਰਵਾਈ ਕਰੋ। ਜਦ ਅਸੀਂ ਅਰਬਨ ਸਟੇਟ ਵਾਲੀ ਪੁਲਿਸ ਨੂੰ ਬੁਲਾਉਂਦੇ ਹਾਂ, ਅਰਬਨ ਸਟੇਟ ਵਾਲੀ ਪੁਲਿਸ ਦੇ ਸਾਹਮਣੇ ਬਿਆਨ ਹੋ ਜਾਂਦੇ ਆ। ਬਿਆਨ ਹੋਣ ਤੋਂ ਬਾਅਦ ਵੀ ਉਹ ਮੁੰਡੇ ਨੂੰ ਤਿੰਨ ਸੌ ਚਾਰ ਦਾ ਪਰਚਾ ਪੈਣਾ ਚਾਹੀਦਾ। ਪਸਿਆਣੇ ਵਾਲੇ ਪਸਿਆਣੇ ਵਾਲੇ ਪੁਲਿਸ ਵਾਲਿਆਂ ਨੇ ਸਾਨੂੰ ਹੈ ਤੁਸੀਂ ਕਹਿੰਦੇ ਤੂੰ ਉਹ ਬਣ ਜਾਓ ਜੇ ਉਹ ਕਿਆ ਕਹਿੰਦੇ ਗਵਾਹ ਵੀ ਮੈਂ ਤੇਰੇ ਸਾਹਮਣੇ ਗਿਰਿਆ, ਮੈਂ ਮੈਂ ਗਿਰਦਾ ਦੇਖ ਲਾਂਗਾ ਮੁੰਡੇ ਨੂੰ ਜਾਂ ਮੈਂ ਮੁੰਡੇ ਨੂੰ ਭਾਖੜਾ ਧਿਆਨ ਦਊਂਗਾ।
ਉਹ ਸਵੇਰ ਦਾ ਕਿਸੇ ਪਾਸੇ ਨਹੀਂ ਨਿਕਲਿਆ ਸੀ। ਸਿਰਫ ਇੱਕ ਵਜੇ ਇੱਕ ਮੁੰਡਾ ਨੂੰ ਬੁਲਾ ਕੇ ਲੈ ਕੇ ਆਇਆ, ਬੇਨਾਮ ਦਾ ਮੁੰਡਾ ਬਾਈਕ ਤੇ ਬਿਠਾ ਕੇ ਲੈ ਕੇ ਗਿਆ। ਮੈਨੂੰ ਕਹਿੰਦਾ ਮੰਮੀ ਮੈਂ ਆਇਆ ਜਰਾ ਜਾ ਕੇ। ਉਸ ਤੋਂ ਬਾਅਦ ਉਰੇ ਕਹਿੰਦੇ ਪਰੌਂਠਾ ਮਾਰਕੀਟ ਆਏ ਆ, ਇਹ ਛੇ ਸੱਤ ਮੁੰਡੇ ਆ ਜਿੰਨੇ ਵੀ ਹੈ ਹੈ ਇਹ ਸਾਰੇ ਉੱਥੇ ਪਰੌਂਠੇ ਪਰੌਂਠੇ ਖਰੀਦੇ ਇਹਨਾਂ ਨੇ। ਪਰੌਂਠੇ ਖਰੀਦ ਕੇ ਕਹਿੰਦੇ ਆਟੋ 'ਚ ਬੈਠ ਕੇ ਭਾਖੜਾ ਗਏ ਆ। ਬਸ ਉਸ ਤੋਂ ਬਾਅਦ ਇੱਕ ਵਜੇ ਤੋਂ ਬਾਅਦ ਘਰ ਨਹੀਂ ਆਇਆ। ਸਾ ਜਿੰਨੇ ਵੀ ਬੱਚੇ ਲੈ ਕੇ ਗਏ ਆ ਉਹਨੂੰ ਸਾਰਿਆਂ ਨੂੰ ਪਤਾ ਵੀ ਅਸੀਂ ਉਹਨੂੰ ਡੁਬੋਤਾ ਪਾਣੀ 'ਚ। ਸਾਰਿਆਂ ਨੇ ਸਲਾਹ ਬਣਾ ਲਈ। ਜਿਹੜਾ ਵੱਡਾ ਮੁੰਡਾ ਜਿਹੜਾ ਅਠਾਰਾਂ ਉੱਨੀ ਸਾਲ ਦਾ ਇਹਨਾਂ ਵਿੱਚ, ਉਹਨੇ ਸਾਰੇ ਬੱਚਿਆਂ ਨੂੰ ਡਰਾਇਆ, ਕਹਿੰਦਾ ਘਰ ਜਾ ਕੇ ਤੁਹਾਨੂੰ ਕੁਛ ਨਹੀਂ ਕਹਿਣਾ, ਬਸ ਤੁਸੀਂ ਐਂ ਹੋ ਜਾਓ ਸਾਡੇ ਨਾਲ ਵੀ ਹੈ ਹੀ ਨਹੀਂ ਸੀ ਅੱਜ। ਜਦੋਂ ਅਸੀਂ ਰਾਤਾਂ ਨੂੰ ਦਸ ਵਜੇ ਉਹਨਾਂ ਨੂੰ ਫੋਨ ਕਰਨੇ ਸ਼ੁਰੂ ਕੀਤੇ, ਨੌ ਵਜੇ ਬੱਚਿਆਂ ਨੂੰ ਸਾਰਿਆਂ ਨੂੰ ਜਿਨ੍ਹਾਂ ਨਾਲ ਘੁੰਮਦਾ ਸੀ, ਕਹਿੰਦੇ ਜੀ ਸਾਡੇ ਨਾਲ ਤਾਂ ਅੱਜ ਆਏ ਹੀ ਨਹੀਂ, ਅੱਜ ਆਏ ਹੀ ਨਹੀਂ। ਉਹਨਾਂ ਨੇ ਇਹੀ ਰੱਖੀ ਵੀ ਅੱਜ ਉਹ ਸਾਡੇ ਨਾਲ ਹੈ ਨਹੀਂ ਸੀ।
ਦੋ ਘੰਟੇ ਦੇ ਜਾਮ ਤੋਂ ਬਾਅਦ ਪੀੜਤ ਪਰਿਵਾਰ ਨੂੰ ਕਾਰਵਾਈ ਦਾ ਭਰੋਸਾ ਦੇ ਕੇ ਪੁਲਿਸ ਆਪਣੇ ਨਾਲ ਲੈ ਗਈ ਤੇ ਕੇਸ ਦਰਜ ਕੀਤੇ ਜਾਣ ਦੀ ਗੱਲ ਆਖੀ।
ਜਾ ਰਹੇ ਹਾਂ ਥਾਣੇ, ਜਾ ਰਹੇ ਹਾਂ ਪਸਿਆਣੇ ਥਾਣੇ, ਇਹਨਾਂ ਦੇ ਮੇਰੇ ਨਾਲ ਚੱਲੇ ਹਾਂ, ਜੋ ਬਣਦੀ ਕਾਰਵਾਈ ਹੈ ਉਹ ਕਰਦੇ ਹਾਂ।
ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਦੀ ਗੱਲ ਕਹਿ ਰਹੀ ਹੈ, ਪਰ ਹਾਲੇ ਤੱਕ ਪੁਲਿਸ ਨੇ ਇਸ ਸਬੰਧ ਵਿੱਚ ਕੇਸ ਤੱਕ ਦਰਜ ਨਹੀਂ ਕੀਤਾ, ਜਿਸ ਨੂੰ ਲੈ ਕੇ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਉੱਠਣੇ ਲਾਜ਼ਮੀ ਨੇ।